ਅੱਜ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਨੂੰ 2022 ਚ ਅਨਮੋਲ ਹੀਰੇ ਕਹਿ ਕੇ ਉਹਨੂੰ ਜਲੰਧਰ ਤੋਂ ਟਿਕਟ ਦਿੱਤੀ ਸੀ, ਸ਼ੀਤਲ ਅਰੁੰਗਲ ਸਾਹਿਬ, ਉਹਨਾਂ ਦੀ ਮੈਂ ਆ ਫੋਟੋ ਸ਼ੇਅਰ ਕਰ ਰਿਹਾ। ਇਸ ਲਈ ਕਰ ਰਿਹਾ ਕਿਉਂਕਿ ਅੱਜ ਉਹਨਾਂ ਨੇ ਇੱਕ ਨਵੀਂ ਵੀਡੀਓ ਚੜਾਈ ਹੈ। ਇਹ ਮੈਂ ਤਾਂ ਕਰ ਰਿਹਾ ਕਿ ਭਗਵੰਤ ਮਾਨ ਨਾਲ ਉਹਨਾਂ ਦੀ ਕਿੰਨੀ ਨੇੜਤਾ ਹੈ। ਕਿਤੇ ਇੱਕ ਫੋਟੋ ਨਹੀਂ, ਕਈ ਫੋਟੋ ਨੇ ਸਾਰੇ ਪਰਿਵਾਰ ਨਾਲ। ਅਰੁੰਗਲ ਸਾਹਿਬ ਤੇ ਸੀਐਮ ਸਾਹਿਬ ਦਾ ਪਰਿਵਾਰ ਇੱਥੇ ਸੀਐਮ ਸਾਹਿਬ ਦੇ ਨਾਲ ਬੈਠੇ ਨੇ। ਔਰ ਅੱਜ ਉਹਨਾਂ ਨੇ ਇੱਕ ਵੀਡੀਓ ਚੜਾਈ ਹੈ ਜਿੱਥੇ ਉਹਨਾਂ ਨੇ ਚੀਫ ਮਿਨਿਸਟਰ ਸਾਹਿਬ ਨੂੰ, ਜਿਹੜੇ ਆਪਦੇ ਆਪ ਨੂੰ ਕੱਟੜ ਇਮਾਨਦਾਰ ਦੱਸਦੇ ਆ, ਉਹਨਾਂ ਨੂੰ ਕੱਟੜ ਬੇਈਮਾਨ ਦੱਸਿਆ। ਸੋ ਭਗਵੰਤ ਮਾਨ ਜੀ, ਮੈਂ ਤਾਂ ਕਹੂੰਗਾ ਆਪਦਾ ਨਾਂ ਤੁਸੀਂ ਭਗਵੰਤ ਮਾਨ ਦੀ ਜਗ੍ਹਾ ਭਗਵੰਤ ਬੇਈਮਾਨ ਰੱਖ ਲਓ, ਜੇ ਉਹਦੀ ਗੱਲਾਂ ਦਾ ਜਵਾਬ ਨਾ ਦਿੱਤਾ। ਅੱਜ ਉਹਨੇ ਤੁਹਾਨੂੰ ਓਪਨ ਚੈਲੰਜ ਕੀਤਾ ਕਿ 5 ਤਰੀਕ ਤੱਕ ਮੇਰੇ ਨਾਲ ਜਾਂ ਤਾਂ ਡਿਬੇਟ ਕਰ ਲਓ ਜਾਂ ਮੇਰੀਆਂ ਗੱਲਾਂ ਸੁਣ ਲਓ ਔਰ ਮੇਰੀਆਂ ਗੱਲਾਂ ਸੁਣ ਕੇ ਕਾਰਵਾਈ ਕਰ ਲਓ। ਭਗਵੰਤ ਮਾਨ ਜੀ, ਤੁਹਾਨੂੰ ਯਾਦ ਹੋਣਾ ਕਿ ਆਪਰੇਸ਼ਨ ਲੋਟਸ, ਜਦੋਂ ਇਸੇ ਸ਼ੀਤਲ ਅਰੁੰਗਲ ਨੇ ਇਲਜ਼ਾਮ ਲਾਏ ਸਨ ਕਿ 25 ਕਰੋੜ ਰੁਪਈਆ ਔਰ ਸਿੱਧੇ ਦੇਸ਼ ਦੇ ਹੋਮ ਮਿਨਿਸਟਰ ਦਾ ਨਾਂ ਲਿਆ ਸੀਗਾ ਕਿ ਆਪਰੇਸ਼ਨ ਲੋਟਸ ਚੱਲ ਰਿਹਾ, ਜਿਹਦੇ ਬਾਰੇ ਵਿਧਾਨ ਸਭਾ ਦੇ ਫਲੋਰ ਤੇ, ਡੈਮੋਕ੍ਰੇਸੀ ਦਾ ਜਿਹੜਾ ਮੰਦਿਰ ਕਹਾਉਂਦਾ, ਉੱਥੇ ਫਲੋਰ ਤੇ ਖਲੋ ਕੇ ਤੁਸੀਂ ਉਹਦੀ ਪਿੱਠ ਵੀ ਥਪਥਪਾਈ ਸੀ ਔਰ ਤੁਸੀਂ ਇਸ ਗੱਲ ਦਾ ਹਿੱਕ ਠੋਕ ਠੋਕ ਕੇ ਗੱਲ ਕੀਤੀ ਸੀ ਕਿ ਮੇਰਾ ਐਮਐਲਏ ਬਹੁਤ ਦਲੇਰੀ ਨਾਲ ਅੱਜ ਭਾਜਪਾ ਦੇ ਉਲਟ ਲੜ ਰਿਹਾ। ਅੱਜ ਉਹੀ ਐਮਐਲਏ ਜਿਹਦੇ ਸ਼ਿਕਾਇਤ ਦਰਜ ਕਰਾਉਣ ਵਾਸਤੇ ਤੁਸੀਂ ਆਪਦੇ ਨੰਬਰ 2 ਇਨ ਕੈਬਨਿਟ ਹਰਪਾਲ ਚੀਮਾ ਨੂੰ ਡੀਜੀਪੀ ਸਾਹਿਬ ਕੋਲ ਭੇਜਿਆ ਔਰ ਆਪਰੇਸ਼ਨ ਲੋਟਸ ਦੇ ਸਪੈਸ਼ਲ ਥਾਣਾ ਉੱਥੇ ਐਫਆਈਆਰ ਦਰਜ ਹੋਈ ਔਰ ਅੱਜ ਤੱਕ ਉਸ ਐਫਆਈਆਰ ਦਾ ਕੱਖ ਨਹੀਂ ਨਿਕਲਿਆ, ਤਾਂ ਬੱਚਾ ਬੱਚਾ ਜਾਣਦਾ। ਹੁਣ ਉਸੇ ਤੁਹਾਡੇ ਚਹੇਤੇ ਨੇ ਆ ਪਰਦਾ ਫਾਸ਼ ਕੀਤਾ ਔਰ ਤੁਹਾਡੇ ਪਰਿਵਾਰ ਦੀ ਨੇੜਤਾ, ਆ ਰਮਨ ਅਰੋੜਾ ਦੀ, ਆ ਤੁਹਾਡੇ ਮਾਤਾ ਜੀ ਨਾਲ ਫੋਟੋ, ਆ ਤੁਹਾਡੇ ਸਤਿਕਾਰਯੋਗ ਤੁਹਾਡੇ ਧਰਮ ਪਤਨੀ ਜੀ ਬੈਠੇ ਆ, ਰਮਨ ਅਰੋੜਾ ਸਾਹਿਬ ਖਲੋਤੇ ਆ, ਦੂਜੀ ਫੋਟੋ ਆ, ਇੱਕ ਫੋਟੋ ਜਿੱਥੇ ਐਮਐਲਏ ਸਾਹਿਬ ਤੁਹਾਡੇ ਭੈਣ ਜੀ ਤੇ ਤੁਹਾਡੇ ਘਰਦਿਆਂ ਨਾਲ ਇੱਥੇ ਬੈਠੇ ਆ ਔਰ ਆਹ ਫੋਟੋ, ਮਤਲਬ ਕਿ ਤੁਹਾਡੇ ਇਸ ਐਮਐਲਏ ਨਾਲ ਤੁਹਾਡੇ ਪਰਿਵਾਰ ਦੇ ਕਿੰਨੇ ਨੇੜਲੇ ਸੰਬੰਧ ਨੇ ਔਰ ਇਹ ਐਮਐਲਏ ਕਿਵੇਂ ਪ੍ਰਾਪਰਟੀ ਜਿਹਨੇ ਕੋਈ ਕਾਲੋਨੀ ਪਾਸ ਕਰਨੀ ਹੈ, ਉਹਦੇ ਤੋਂ ਲੱਖਾਂ ਕਰੋੜਾਂ ਰੁਪਈਆ ਇਕੱਠਾ ਕਰ ਰਿਹਾ ਤੁਹਾਡੇ ਨਾਂ ਤੇ, ਤੁਹਾਡੇ ਪਰਿਵਾਰ ਦੇ ਨਾਂ ਤੇ। ਇਹ ਐਮਐਲਏ ਲੋਟਰੀ ਵਾਲਿਆਂ ਤੋਂ ਪੈਸੇ ਲੈ ਰਿਹਾ, ਇਹ ਐਮਐਲਏ ਬਦਲੀਆਂ ਦੇ ਪੈਸੇ ਲੈ ਰਿਹਾ। ਔਰ ਯਾਦ ਹੋਵੇ ਕੋ ਦੋ ਭਰਾ ਜਿਹੜੇ ਜਲੰਧਰ 'ਚ ਸੁਸਾਈਡ ਕਰ ਗਏ ਸੀ ਔਰ ਇੱਕ ਥਾਣੇਦਾਰ ਨੂੰ ਬਚਾਉਣ 'ਚ ਵੀ ਇਸ ਐਮਐਲਏ ਦਾ ਬੜਾ ਵੱਡਾ ਹੱਥ ਸੀ ਔਰ ਉਸ ਥਾਣੇਦਾਰ ਨਵਦੀਪ ਸੌ ਦੀ ਮਦਦ ਇਹ ਐਮਐਲਏ ਕਰਦਾ ਸੀ ਤੁਹਾਡਾ ਰਮਨ ਅਰੋੜਾ, ਜਿਹਦੀ ਮਦਦ ਤੁਹਾਡਾ ਟੱਬਰ ਕਰਦਾ ਸੀ। ਮੈਂ ਤਾਂ ਇੱਕੋ ਗੱਲ ਚਾਹੁੰਦਾ ਜੀ ਅੱਜ ਕਿ ਸੱਚ ਸਾਹਮਣੇ ਆਵੇ। ਜੇ ਵਾਕਈ ਤੁਹਾਡੀ ਲੱਤਾਂ ਜਾਨ ਹੈਗੀ, ਲੱਤਾਂ ਤੁਹਾਡੀਆਂ ਭਾਰ ਝੱਲਦੀਆਂ ਨੇ, ਤੇ ਇੰਡੀਪੈਂਡੈਂਟ ਇਨਕੁਆਇਰੀ ਕਰਾ ਦਿਓ, ਪਰਚਾ ਦਰਜ ਕਰੋ। ਤੁਹਾਡਾ ਅਜ਼ੀਜ਼ ਐਮਐਲਏ ਰਿਹਾ, ਅੱਜ ਤੁਹਾਡੇ ਪਰਿਵਾਰ ਦੇ ਖਿਲਾਫ, ਤੁਹਾਡੇ ਰਮਨ ਅਰੋੜੇ ਦੇ ਖਿਲਾਫ, ਤੁਹਾਡੇ ਭੈਣ ਜੀ ਦੇ ਖਿਲਾਫ, ਤੁਹਾਡੇ ਮਾਤਾ ਜੀ ਦਾ ਨਾਂ ਲੈ ਲੈ ਕੇ ਕਿ ਕਿਵੇਂ ਇਹਨਾਂ ਨੇ ਦੇ ਪੰਜਾਬ ਦੀ ਲੋਕਾਂ ਕੋਲੋਂ ਪੈਸੇ ਇਕੱਠੇ ਕਰਨ ਦਾ, ਲੋਟਰੀ ਵਾਲਿਆਂ ਤੋਂ, ਪ੍ਰਾਪਰਟੀ ਵਾਲਿਆਂ ਤੋਂ, ਹੋਰ ਸ਼ਰਾਬ ਵਾਲਿਆਂ ਤੋਂ, ਪਤਾ ਨਹੀਂ ਕਿਹਦੇ ਕਿਹਦਾ ਨਾਂ ਲੈ ਗਿਆ। ਔਰ ਕਹਿੰਦਾ ਮੈਂ ਸਾਰੇ ਸਬੂਤ ਦਊਂ, ਸਾਰੀਆਂ ਰਿਕਾਰਡਿੰਗਾਂ ਸਾਹਮਣੇ ਰੱਖੂੰ। ਤੇ ਭਾਈ ਹੁਣ ਜੇ ਕੱਟੜ ਇਮਾਨਦਾਰ ਹੈ ਨਾ ਤੁਸੀਂ, ਤੇ ਕੱਟੜ ਇਮਾਨਦਾਰ ਲੋਕਾਂ ਦਾ ਫਰਜ਼ ਬਣਦਾ ਇਹਦੀ ਇੰਡੀਪੈਂਡੈਂਟ ਪ੍ਰੋਬ ਕਰਾਉਣੀ, ਮਗਰ ਤੁਸੀਂ ਕਰਾਉਣੀ ਨਹੀਂ। ਨਾ ਤੁਹਾਡੇ 'ਚ ਇੰਨੀ ਹਿੰਮਤ ਹੈ ਕਿ ਤੁਸੀਂ ਉਹਦੇ ਨਾਲ ਡਿਬੇਟ ਕਰੋ। ਹਾਂ, ਤੁਸੀਂ ਤਾਂ ਕੱਲਾ ਰੌਲਾ ਪਾ ਕੇ ਇਸ ਮੁੱਦੇ ਤੇ ਗੱਲ ਹੀ ਨਹੀਂ ਕਰਨੀ। ਤੁਸੀਂ ਤਾਂ ਕਦੇ ਸਾਡਾ ਟੈਸਟ ਲਓਗੇ, ਕਦੇ ਕਿਸੇ ਦਾ ਟੈਸਟ ਲਓਗੇ, ਗੱਲ ਇੱਧਰ ਉੱਧਰ ਦੀ ਗੱਲ ਕਰੋਗੇ, ਪਤੇ ਦੀ ਗੱਲ ਨਹੀਂ ਕਰੋਗੇ। ਔਰ ਮੈਂ ਅੱਜ ਭਾਜਪਾ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਭਾਈ ਆ ਤੁਹਾਡਾ ਬੰਦਾ ਹੈ, ਤੁਹਾਡੀ ਪਾਰਟੀ ਰੂਲਿੰਗ ਪਾਰਟੀ ਹੈ ਦੇਸ਼ ਦੀ, ਔਰ ਮਿੰਟ ਦੋ ਲਾਏ ਤੁਸੀਂ ਅਰਵਿੰਦ ਕੇਜਰੀਵਾਲ ਤੇ ਪਰਚਾ ਦੇਣ ਨੂੰ ਸੀਬੀਆਈ ਤੇ ਈਡੀ ਦੀ। ਕਿਉਂ ਨਾ ਅੱਜ ਬੀਜੇਪੀ ਦਾ ਐਡਾ ਲੀਡਰ ਜਿਹਨੂੰ ਤੁਸੀਂ ਹੁਣ ਟਿਕਟ ਦਿੱਤੀ ਆ, ਐਡੇ ਸੀਰੀਅਸ ਆਰੋਪ ਲਾ ਰਿਹਾ, ਤੇ ਤੁਸੀਂ ਕਿਉਂ ਨਹੀਂ ਫਿਰ ਸੀਬੀਆਈ ਤੋਂ ਜਾਂ ਈਡੀ ਤੋਂ ਇਨਕੁਆਇਰੀ ਕਰਾਉਂਦੇ? ਮਗਰ ਤੁਸੀਂ ਕਰਾਉਣੀ ਨਹੀਂ, ਕਿਉਂਕਿ ਕੇਜਰੀਵਾਲ ਨਾਲ ਤੁਹਾਡਾ ਵੈਰ ਹੈ ਤੇ ਭਗਵੰਤ ਮਾਨ ਨਾਲ ਤੁਹਾਡਾ ਪਿਆਰ ਹੈ, ਤੁਹਾਡੀ ਸੈਟਿੰਗ ਹੈ, ਤੁਹਾਡੇ ਨਾਲ ਰਲ ਕੇ ਖੇਡਦਾ। ਔਰ ਇਹ ਗੱਲ ਸਪਸ਼ਟ ਹੀ ਹੋ ਜਾਣੀ ਹੈ, ਜੇ ਭਗਵੰਤ ਮਾਨ ਨੇ ਕੁਝ ਨਹੀਂ ਕੀਤਾ ਤਾਂ ਵੀ ਸਪਸ਼ਟ ਹੈ ਕਿ ਉਹ ਇਮਾਨਦਾਰ ਕਿੱਡਾ ਕੁ ਹੈ, ਔਰ ਜੇ ਭਾਜਪਾ ਨੇ ਅੱਜ ਕੁਝ ਨਹੀਂ ਕੀਤਾ, ਕਿਉਂਕਿ ਆਰੋਪ ਕੌਣ ਲਾ ਰਿਹਾ? ਭਾਜਪਾ ਦਾ ਇੱਕ ਲੀਡਰ ਲਾ ਰਿਹਾ ਜਿਹਨੂੰ ਤੁਸੀਂ ਚੋਣ ਲੜਾ ਰਹੇ ਹੋ। ਤੇ ਜੇ ਭਾਜਪਾ ਨੇ ਵੀ ਨਹੀਂ ਕੁਝ ਕੀਤਾ ਤੇ ਸਾਧ ਸੰਗਤ ਜੀ, ਬੜਾ ਪਰਦਾ ਫਾਸ਼ ਕੀ ਫਿਰ ਸਪਸ਼ਟ ਹੀ ਹੈ ਕਿ ਕਿਵੇਂ ਫਿਕਸਡ ਮੈਚ ਭਗਵੰਤ ਮਾਨ ਦਾ ਤੇ ਭਾਜਪਾ ਦਾ ਚੱਲਦਾ।
ਕਿ ਮੈਂ ਐਮਪੀ ਬਣ ਗਿਆ, ਮੈਂ ਜੀ ਸਰਕਾਰ ਵਾਲੇ ਪਾਸੋਂ ਨਹੀਂ ਬਣਿਆ, ਮੈਂ ਹੁਣ ਅਸਤੀਫਾ ਦੇਵਾਂਗਾ, ਹੁਣ ਮੈਨੂੰ ਉਧਰੋਂ ਵੋਟਾਂ ਪਾਓ। ਉਹ ਹਜੇ ਓਏ ਸ਼ੀਤਲ ਸਿਆਂ, ਓਏ ਹਜੇ ਤੇਰੇ ਮੈਨੂੰ ਲੱਗਦਾ ਝਾੜੂ ਵਾਲੇ ਪੋਸਟਰ ਵੀ ਲੱਗੇ ਪਏ ਹੋਣੇ, ਓਏ ਹਜੇ ਇੱਥੇ ਕਿਤੇ ਲੱਗੇ ਪਏ ਹੋਣੇ ਹਜੇ। ਓਏ ਉਹਨਾਂ ਨੂੰ ਤਾਂ ਹਜੇ ਉਹਨਾਂ ਦਾ ਰੰਗ ਜਿਹਾ ਫਿੱਟ ਲੈਣ ਦਿੰਦਾ, ਹੁਣ ਫੁੱਲ ਵਾਲੇ ਲਾ ਲੇ। ਸੋ ਮੇਰੇ ਨਾਲ ਨਾ ਪੰਗਾ ਲਿਓ, ਮੈਂ ਇਹਨੂੰ ਕਹਿਣਾ, ਵੱਡੇ ਇਨਕਲਾਬੀ ਆ ਗਏ, ਤਿਆਗ ਕਰਨੇ ਪੈਂਦੇ ਆ ਲੋਕਾਂ ਦੇ ਦਿਲਾਂ 'ਚ ਵਸਣ ਵਾਸਤੇ।
ਤੁਹਾਡੇ ਵਾਂਗੂ ਅਸੀਂ ਨਸ਼ਿਆਂ ਦੇ NDPS ਦੇ ਕੇਸ ਪਏ ਨੇ, ਨਸ਼ੇ ਵਿਕਾਉਣ ਚ, ਲਾਟਰੀਆਂ ਚ। ਮੈਂ ਬਥੇਰਾ ਕਿਹਾ ਓਏ ਨਾ, ਹੁਣ ਮੇਰੇ ਤੇ ਇਲਜ਼ਾਮ ਲਾਈ ਜਾਂਦਾ ਕਿ ਮੈਨੂੰ ਫਲਾਨੇ ਨੇ ਕਿਹਾ ਸੀ, ਫਲਾਨੇ ਦੀ ਘਰ ਵਾਲੀ ਫਲਾਨੇ ਨੂੰ ਐ। ਕਮਾਲ ਹੈ ਯਾਰ। ਮੈਂ ਪੈਸੇ ਕਮਾਉਣੇ ਹੁੰਦੇ ਬਾਬੇ, ਮੈਂ ਅੱਜ ਤੋਂ 20 ਸਾਲ ਪਹਿਲਾਂ 25 ਲੱਖ ਰੁਪਇਆ ਇੱਕ ਪ੍ਰੋਗਰਾਮ ਦਾ ਲੈਂਦਾ ਸੀ। ਮੈਂ ਪੈਸੇ ਕਮਾਉਣੇ ਹੁੰਦੇ, ਮੈਂ ਕਮਾ ਲੈਂਦਾ ਬਥੇਰੇ। ਮੈਂ ਇੱਥੋਂ ਲੋਕਾਂ 'ਚੋਂ ਪੈਸੇ ਕਮਾਊਂਗਾ? ਹਰੇਕ ਨੂੰ ਆਪਦੇ ਵਰਗਾ ਨਹੀਂ ਸਮਝੀਦਾ ਹੁੰਦਾ ਸ਼ੀਤਲ ਸਿਆਂ। ਗੱਲ ਯਾਦ ਕਰ ਲੈ ਮੇਰੀ ਅੱਜ। ਬਹੁਤੇ ਜਿਹੜੇ ਤੂੰ ਕਰਨੇ ਆ ਤੂੰ ਕਰ, ਜਿਹੜੇ ਤੂੰ ਕਰਨੇ ਆ ਫੇਸਬੁੱਕ ਤੇ ਪਤਾ ਨਹੀਂ ਕਿੱਥੇ, ਮੈਂ ਕਰ ਦੂੰਗਾ, ਮੈਂ 5 ਤਰੀਕ ਨੂੰ। 5 ਤਰੀਕ ਨੂੰ ਕਿਉਂ ਕਰਦਾ? ਕੱਲ ਨੂੰ ਕਰ, ਕੱਲ ਨੂੰ ਕਰ। ਚਲ ਮੇਰਾ ਵੀ ਚੈਲੰਜ ਹੈ, ਤੂੰ 5 ਤਰੀਕ ਦੀ ਵੇਟ ਕਿਉਂ ਕਰਦਾ? 5 ਤਰੀਕ ਦੀ ਵੇਟ ਕਿਉਂ ਕਰਦਾ? ਕੱਲ ਨੂੰ ਕਰ, ਕੱਲ ਨੂੰ ਕਰ, ਹੁਣੀ ਕਰ, ਅੱਜ ਸ਼ਾਮ ਨੂੰ ਕਰ। ਕਮਾਲ ਹੈ ਯਾਰ।
ਸਾਥੀਓ, ਨਮਸਕਾਰ। ਕਿ ਮੈਂ ਹੁਣੇ ਇਲੈਕਸ਼ਨ ਦੀ ਜਿਹੜੀ ਕੰਪੇਨ ਕਰਕੇ ਹਜੇ ਘਰ ਪਹੁੰਚਿਆ ਹੀ ਹਾਂ ਕਿ ਮੈਂ ਹੁਣੇ ਹੁਣੇ ਦੇਖ ਰਿਹਾ ਸੀ ਸੋਸ਼ਲ ਮੀਡੀਆ ਦੇ ਉੱਤੇ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਉਹਨਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਜਿਹੜਾ ਮੈਂ 2 ਦਿਨ ਪਹਿਲੇ ਫੇਸਬੁੱਕ ਦੇ ਉੱਤੇ ਲਾਈਵ ਆ ਕੇ ਇਹ ਕਿਹਾ ਸੀ ਕਿ ਜਲੰਧਰ ਸ਼ਹਿਰ ਦੇ ਵਿੱਚ ਜਿਹੜੇ 2 ਨੰਬਰ ਦੇ ਕੰਮ ਹੈ, ਉਹ ਕਿਹੜਾ ਐਮਐਲਏ ਕਰ ਰਿਹਾ ਤੇ ਕਿਹਨਾਂ ਦੇ ਸਿਰ ਤੇ ਕਰ ਰਿਹਾ। ਉਹਨਾਂ ਦੀਆਂ ਕੁਝ ਰਿਕਾਰਡਿੰਗਾਂ ਜਿਹੜੀਆਂ ਮੇਰੇ ਕੋਲ ਹੈ, ਉਹ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਉਣਾ ਚਾਹੁੰਦਾ। ਤੇ ਮੈਂ ਕਿਹਾ ਸੀ ਕਿ ਮੁੱਖ ਮੰਤਰੀ ਸਾਹਿਬ, ਕਿ ਮੈਂ ਤੁਹਾਨੂੰ 5 ਤਰੀਕ ਦਾ ਸਮੇਂ ਦੇਣਾ ਕਿ ਤੁਸੀਂ ਮੈਨੂੰ ਕਿਸੇ ਵੀ ਜਗ੍ਹਾ ਬੁਲਾ ਲਓ, ਕਿਉਂਕਿ ਨੈਤਿਕ ਆਧਾਰ ਤੇ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ। ਕਿਉਂਕਿ ਮੇਰਾ ਪਾਰਟੀ ਦੀ ਵਿਚਾਰਧਾਰਾ ਅਲੱਗ ਹੈ, ਤੁਹਾਡੀ ਅਲੱਗ ਹੈ। ਮੈਂ ਇਲੈਕਸ਼ਨ ਲੜ ਰਿਹਾ ਆਪਣੀ ਪਾਰਟੀ, ਤੁਸੀਂ ਆਪਣੀ ਪਾਰਟੀ ਦਾ ਪ੍ਰਚਾਰ ਕਰ ਰਹੇ ਹੋ। ਪਰ ਇੱਕ ਮੁੱਖ ਮੰਤਰੀ ਦੀ ਕੁਰਸੀ ਨਾਤੇ ਅਗਰ ਇਸ ਪੰਜਾਬ ਦਾ ਬਰਬਾਦ ਹੋ ਰਿਹਾ, ਉਹ ਕੌਣ ਕਰ ਰਿਹਾ, ਉਹ ਤੁਹਾਡੀ ਜ਼ਿੰਮੇਵਾਰੀ ਹੈ। ਉਸ ਦੇ ਲਿਹਾਜ਼ ਦੇ ਵਿੱਚ ਮੈਂ ਇੱਕ ਵੀਡੀਓ ਦੇ ਮਾਧਿਅਮ ਦੇ ਨਾਲ ਸੀਐਮ ਸਾਹਿਬ ਨੂੰ ਇਹ ਕਿਹਾ ਸੀ ਕਿ ਮੈਨੂੰ ਕਿਤੇ ਵੀ ਬੁਲਾ ਲਓ। ਪਰ ਅੱਜ ਉਹਨਾਂ ਦਾ ਜਿਹੜਾ ਰਵੱਈਆ ਸੀ, ਉਹਨਾਂ ਦੇ ਚਿਹਰੇ ਉੱਤੇ ਜਿਹੜੀ ਕਲੀਅਰ ਲੱਗ ਰਿਹਾ ਸੀ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਹਾਰ ਹੈ, ਉਹਨਾਂ ਦੇ ਚਿਹਰੇ ਤੇ ਕਲੀਅਰ ਦਿਖਾਈ ਦੇ ਰਹੀ ਸੀ ਕਿ ਮੁੱਖ ਮੰਤਰੀ ਇੱਕ ਛੋਟੇ ਜਿਹੇ ਗਰੀਬ ਘਰ ਦੇ ਬੱਚੇ ਤੋਂ ਘਬਰਾਇਆ ਹੋਇਆ, ਗਰੀਬ ਘਰ ਦਾ ਬੱਚਾ ਜਿਹਨੂੰ ਮੇਰੇ ਲੋਕਾਂ ਨੇ ਐਮਐਲਏ ਬਣਾ ਕੇ ਭੇਜਿਆ, ਅੱਜ ਪੂਰਾ ਪੰਜਾਬ ਦਾ ਤੰਤਰ ਮੰਤਰ ਤੇ ਲਿਆ ਕੇ ਖੜਾ ਕੀਤਾ। ਐਮਐਲਏ, ਮਿਨਿਸਟਰ, ਚੇਅਰਮੈਨ, ਮੁੱਖ ਮੰਤਰੀ ਦਾ ਪਰਿਵਾਰ ਅੱਜ ਮੇਰੇ ਲੋਕਾਂ ਨੇ ਗਲੀ ਗਲੀ 'ਚ ਵਾੜ ਦਿੱਤਾ।
ਪਰ ਮੈਨੂੰ ਹੈਰਾਨ ਹੋਇਆ ਕਿ ਸੀਐਮ ਸਾਹਿਬ, ਜਿਹਦੇ ਤੇ ਮੈਨੂੰ ਬਹੁਤ ਜ਼ਿਆਦਾ ਉਮੀਦ ਸੀ, ਸ਼ਾਇਦ ਕਿ ਇੱਕ ਨਾਗਰਿਕ ਨਾਤੇ ਮੈਨੂੰ, ਇੱਕ ਇਸ ਪੰਜਾਬ ਦਾ ਪੁੱਤ ਨਾਤੇ ਮੈਨੂੰ ਬੁਲਾ ਕੇ ਕਹਿਣਗੇ ਕਿ ਜੇ ਕੋਈ ਗਲਤ ਹੈ, ਮੈਂ ਉਹਦੇ ਖਿਲਾਫ ਸਖਤ ਐਕਸ਼ਨ ਲਵਾਂਗਾ ਔਰ ਇਨਸਾਫ ਦੇਵਾਂਗਾ। ਪਰ ਅੱਜ ਉਹ ਜਿਸ ਤਰੀਕੇ ਨਾਲ ਕਹਿ ਕੇ ਗਏ ਆ, ਉਹ ਯਾਰ ਇੱਥੇ ਇੱਕ ਫੇਸਬੁੱਕ ਤੇ ਕੋਈ ਮਾਧਿਅਮ ਨਾਲ ਮੈਨੂੰ ਕੋਈ ਕਹਿ ਰਿਹਾ, ਜਿਹੜਾ ਉਹਨੇ ਕੱਲ ਜਿਹੜਾ ਕੱਢਣਾ, 5 ਤਰੀਕ ਕਰਨਾ, 5 ਨੂੰ ਕੱਢ, ਕੱਲ ਕੱਢ, ਹੁਣੇ ਕੱਢ ਦੇ, ਸਾਨੂੰ ਕੋਈ ਫਰਕ ਨਹੀਂ। ਜਾਂ ਤੇ ਤੁਹਾਡੇ ਕਹਿਣ ਦਾ ਮਤਲਬ ਤੁਸੀਂ ਡਰਾ ਰਹੇ ਹੋ, ਧਮਕਾ ਰਹੇ ਹੋ, ਤੁਸੀਂ ਸਰਕਾਰ ਦੇ ਵੱਲ ਤੇ ਮੈਨੂੰ ਡਰਾਉਣਾ ਚਾਹੁੰਦੇ ਹੋ। ਮੁੱਖ ਮੰਤਰੀ ਸਾਹਿਬ, ਮੈਂ ਇਸ ਤਰੀਕੇ ਦੇ ਨਾਲ ਹੀ ਕਿਹਾ ਸੀ। ਮੈਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਕਿਹਾ ਸੀ, ਜੇ ਤੁਸੀਂ ਲੋਕਾਂ ਨੂੰ ਕਹਿੰਦੇ ਕਿ ਅਸੀਂ ਇਮਾਨਦਾਰ ਪਾਰਟੀ ਹੈ, ਅਸੀਂ ਇਮਾਨਦਾਰ ਲੋਕ ਹੈ, ਉਹਦਾ ਫੈਸਲਾ ਕਰਨ ਲਈ ਤੁਹਾਨੂੰ ਮੈਂ ਦੇਣਾ ਚਾਹੁੰਦਾ। ਚਲੋ, ਤੁਹਾਡਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਮੇਰਾ ਚੈਲੰਜ ਜਿਹੜਾ 5 ਤਰੀਕ ਦਾ ਨਹੀਂ ਕਬੂਲਿਆ, ਨਹੀਂ ਮੰਗਾਈਆਂ, ਮੈਂ ਤੁਹਾਡਾ ਚੈਲੰਜ ਕਬੂਲ ਕਰ ਰਿਹਾ। ਕੱਲ ਸਵੇਰੇ 4 ਤਰੀਕ ਮੈਂ 2 ਵਜੇ ਬਾਊ ਜਗਜੀਵਨ ਰਾਮ ਚੌਂਕ ਦੇ ਵਿੱਚ ਕੁਰਸੀ ਲਗਾ ਕੇ ਬੈਠਾਂਗਾ ਔਰ ਤੁਹਾਡੀ ਵੀ ਕੁਰਸੀ ਨਾਲ ਲਗਾਵਾਂਗਾ। ਤੁਹਾਡਾ ਮੈਂ ਇੰਤਜ਼ਾਰ ਕਰਾਂਗਾ। ਤੁਸੀਂ ਜਲੰਧਰ ਸ਼ਹਿਰ ਦੇ ਵਿੱਚ ਘੁੰਮ ਰਹੇ ਹੋ, ਤੁਹਾਡਾ ਮੈਂ ਇੰਤਜ਼ਾਰ ਕਰਾਂਗਾ। ਸਾਰੀਆਂ ਆਡੀਓ ਨਾਲ ਲੈ ਕੇ ਆਵਾਂਗਾ, ਸਾਰੇ ਐਵੀਡੈਂਸ ਨਾਲ ਲੈ ਕੇ ਆਵਾਂਗਾ। ਤੁਸੀਂ ਕੱਲ ਬਾਊ ਜਗਜੀਵਨ ਰਾਮ ਚੌਂਕ 'ਚ ਪਹੁੰਚ ਕੇ ਮੇਰੇ ਕੋਲ ਸਾਰੀਆਂ ਆਡੀਓ ਲੈ ਲਿਓ। ਅਗਰ ਉਹਨਾਂ ਆਡੀਓ ਦੇ ਵਿੱਚ ਤੁਹਾਡੇ ਐਮਐਲਏ ਦਾ ਜ਼ਿਕਰ ਨਾ ਹੋਵੇ, ਤੁਹਾਡੇ ਪਰਿਵਾਰ ਦਾ ਜ਼ਿਕਰ ਨਾ ਹੋਵੇ, ਤੇ ਜਿਹੜੇ ਤੁਹਾਡੇ ਇੱਕ ਹੋਣਹਾਰ ਜਿਹੜਾ ਦਿੱਲੀ ਦਾ ਜਿਹੜਾ ਕਹਿੰਦਾ ਕਿ ਮੈਂ ਐਡਵਾਈਜ਼ਰ ਹਾਂ ਦਿੱਲੀ ਦਾ, ਦੀਪਕ ਬਾਲੀ ਜੀ ਦੇ ਮੇਰੇ ਕੋਲ ਐਵੀਡੈਂਸ ਨਾ ਹੋਣ ਤੇ ਮੇਰੇ ਖਿਲਾਫ ਕਾਰਵਾਈ ਕਰਿਓ, ਨਹੀਂ ਤੇ ਨੈਤਿਕ ਆਧਾਰ ਦੇ ਉੱਤੇ ਕੱਲ ਅਸਤੀਫਾ ਦੇ ਕੇ ਜਾਈਓ ਕਿ ਮੇਰੇ ਲੋਕ ਜਿਹੜੇ ਪੰਜਾਬ ਨੂੰ ਲੁੱਟ ਰਹੇ ਹੈ, ਮੈਂ ਉਹਨਾਂ ਦਾ ਮੁਖੀ ਹਾਂ ਤੇ ਮੈਂ ਅੱਜ ਅਸਤੀਫਾ ਦੇ ਰਿਹਾ। ਤੇ ਮੈਂ ਆਪਣੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨ ਜਾ ਰਿਹਾ ਕਿ ਜੇ ਤੁਸੀਂ ਵੀ ਪਹੁੰਚਣਾ ਚਾਹੋ, ਕੱਲ 2 ਵਜੇ ਬਾਊ ਜਗਜੀਵਨ ਰਾਮ ਚੌਂਕ 'ਚ ਪਹੁੰਚ ਕੇ ਕੱਲ ਲਾਈਵ ਮੇਰਾ ਚੱਲੇਗਾ, ਜਿਹਦੇ ਮਾਧਿਅਮ ਦੇ ਨਾਲ ਮੈਂ ਸਾਰੀਆਂ ਆਡੀਓ ਜਨਤਾ ਦੇ ਵਿੱਚ ਰੱਖਾਂਗਾ, ਮੁੱਖ ਮੰਤਰੀ ਸਾਹਿਬ ਨੂੰ ਦਵਾਂਗਾ। ਮੈਂ ਮੁੱਖ ਮੰਤਰੀ ਸਾਹਿਬ ਤੁਹਾਡਾ ਇੰਤਜ਼ਾਰ ਕਰਾਂਗਾ, ਰਿਸਪੈਕਟਫੁਲ ਇੱਜ਼ਤ ਕਰਾਂਗਾ, ਤੁਹਾਡੇ ਚਰਨ ਨੂੰ ਛੂਵਾਂਗਾ। ਪਰ ਹੁਣ ਮੇਰਾ ਵੀ ਜਿਹੜਾ ਇਹ ਚੈਲੰਜ ਤੁਹਾਡਾ ਤੇ ਮੈਂ ਕਬੂਲ ਕਰ ਲਿਆ। ਕੱਲ ਜ਼ਰੂਰ 2 ਵਜੇ ਪਹੁੰਚ ਜਾਈਓ ਬਾਊ ਜਗਜੀਵਨ ਰਾਮ ਚੌਂਕ। ਅਗਰ ਤੁਹਾਨੂੰ ਨਾ ਪਤਾ ਲੱਗੇ ਐਡਰੈਸ ਤੇ ਮੈਂ ਦੱਸ ਦਿਓ, ਮੈਂ ਲੋਕੇਸ਼ਨ ਵੀ ਤੁਹਾਨੂੰ ਸੈਂਡ ਕਰ ਦਿਆਂਗਾ। ਬਾਕੀ ਜਿਹੜਾ ਫੈਸਲਾ ਹੈ, ਮੈਨੂੰ ਲੱਗਦਾ ਕਿ ਹੁਣ 10 ਤਰੀਕ ਨੂੰ ਨਹੀਂ ਹੋਣਾ, ਹੁਣ ਫੈਸਲਾ 4 ਤਰੀਕ ਹੀ ਲੋਕ ਕਰ ਦੇਣਗੇ ਕਿ ਕਿਹੜੀ ਪਾਰਟੀ ਨੂੰ ਵੋਟ ਦੇਣੀ ਹੈ ਤੇ ਕਿਹੜੇ ਲੋਕਾਂ ਨੂੰ ਚੱਲਦਾ ਕਰਨਾ ਪੰਜਾਬ 'ਚੋਂ, ਇਹ ਲੋਕ ਤੈਅ ਕਰਨਗੇ। ਤੇ ਬਹੁਤ ਕੁਝ ਤੁਸੀਂ ਅੱਜ ਬੋਲ ਕੇ ਗਏ ਹੋ, ਤੁਹਾਡਾ ਤੇ ਬੋਲਣਾ ਮੈਨੂੰ ਲੱਗਦਾ ਕਿ ਅਧਿਕਾਰ ਹੈ ਕਿ ਲੋਕਾਂ ਨੂੰ ਡਰਾਣਾ, ਧਮਕਾਣਾ, ਮੇਰੇ ਪਰਿਵਾਰ ਦਾ ਨੁਕਸਾਨ ਕਰਨਾ। ਬੇਚਿੰਤਾ ਮੈਂ ਬੈਠਾ, ਜਿਸ ਪਾਰਟੀ ਦੇ ਨਾਲ ਮੈਂ ਜੁੜਿਆ, ਉਸ ਪਾਰਟੀ ਵੀ ਇਸ ਦੇਸ਼ 'ਚ ਕੰਮ ਕਰ ਰਹੀ ਹੈ। ਮੈਂ ਤੁਹਾਡਾ ਕੱਲ 2 ਵਜੇ ਬਾਬੂ ਜਗਜੀਵਨ ਰਾਮ ਚੌਂਕ 'ਚ ਇੰਤਜ਼ਾਰ ਕਰਾਂਗਾ, ਮਾਨਯੋਗ ਮੁੱਖ ਮੰਤਰੀ ਪੰਜਾਬ, ਠੀਕ ਹੈ। ਤੇ ਬਾਕੀ ਮੈਂ ਆਪਣੇ ਪੰਜਾਬ ਦੇ ਲੋਕਾਂ ਨੂੰ ਇਹੀ ਕਹਾਂਗਾ ਕਿ ਮੇਰਾ ਸਾਥ ਦਈਓ, ਮੇਰੇ ਨੂੰ ਹਿੰਮਤ ਦਈਓ ਕਿ ਜਿਹੜੀ ਮੈਂ ਲੜਾਈ ਹੈ ਸੱਚ ਔਰ ਝੂਠ ਦੀ, ਇਹ ਮੈਂ ਲੜ ਸਕਾਂ। ਔਰ ਇਸ ਲੜਾਈ ਦੇ ਵਿੱਚ ਅਗਰ ਮੇਰਾ ਕੋਈ ਨਿੱਜੀ ਨੁਕਸਾਨ ਹੁੰਦਾ ਹੈ, ਉਹਦੇ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਹੋਏਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸ਼ੁਕਰੀਆ ਕਰਦਾ ਕਿ ਕੱਲ 2 ਵਜੇ ਬਾਬੂ ਜਗਜੀਵਨ ਰਾਮ ਚੌਂਕ ਪਹੁੰਚੋ ਅਤੇ ਮੈਨੂੰ ਹਿੰਮਤ ਦਿਓ ਕਿ ਮੈਂ ਅੱਜ ਸਰਕਾਰ ਦੇ ਜਿਹੜੇ ਲੋਕ ਲੋਟੂ ਟੋਲਾ ਜਿਹੜਾ ਪੰਜਾਬ ਨੂੰ ਲੁੱਟ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਲੋਕਾਂ ਦੇ ਵੀ ਚਿਹਰੇ ਖੋਲਾਂਗਾ ਕਿ ਕਿਹੜੀਆਂ ਰਿਕਵਰੀਆਂ ਚੱਲ ਰਹੀਆਂ ਇੱਥੇ, ਕਿਹੜੇ ਲੋਕ ਕਲੋਨੀਆਂ ਤੋਂ ਹਫਤਾ ਲੈ ਰਹੇ ਆ, ਕਿਹੜੇ ਬਿਲਡਿੰਗਾਂ ਤੋਂ ਹਫਤਾ ਲੈ ਰਹੇ ਆ, ਉਹਨਾਂ ਵੀ ਲੋਕਾਂ ਨੂੰ ਤੁਹਾਨੂੰ ਉਹਨਾਂ ਦੀ ਵੀ ਲਿਸਟ ਬੜੀ ਜਲਦੀ ਦੇਣ ਜਾ ਰਹੇ ਹਾਂ। ਬਹੁਤ ਬਹੁਤ ਧੰਨਵਾਦ।